एम्ब्रॉयडरी आइटम है, प्लाजो बनाओ, शर्टा बनाओ, पूरा सूट बनाओ, रेट मुनासिब।
ਠੀਕ ਹੈ ਜੀ।
ये अपना हो गया सर साढ़े छः सौ वाला, सौ रुपये सीधे लेस हो गया, साढ़े पाँच सौ।
ਅੱਛਾ ਜੀ।
एक लाइन, दो लाइन, तीन लाइनों में।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਫਰਾਈਡੇ ਸੇਲ ਦਿਖਾਵਾਂਗੇ, ਜਿਹੜੀ ਕਿ ਸੂਟਾਂ ਦੀ ਬਹੁਤ ਵੱਡੀ ਸੇਲ ਹੁੰਦੀ ਹੈ ਤੇ ਕੱਪੜਾ ਇੱਥੋਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦਾ। ਪਿੱਛੇ ਸਾਰੀ ਇਹ ਸੇਲ ਲੱਗੀ ਹੋਈ ਹੈ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਣੇ ਆ। ਚੱਲਦੇ ਹਾਂ ਆਪਾਂ ਸਾਰੀ ਸੇਲ ਦੇਖਦੇ ਹਾਂ। ਤੇ ਇਹ ਜਾਮਾ ਮਸਜਿਦ ਦੇ ਕੋਲੇ ਸੇਲ ਲੱਗਦੀ ਹੈ ਸੈਕਟਰ ਵੀਹ ਦੇ ਵਿੱਚ, ਤੇ ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਸੇਲ ਦੇ ਵਿੱਚ। ਆਓ ਜੀ ਅੰਕਲ ਜੀ, ਕੀ ਹਾਲ ਨੇ ਜੀ? ਕਿਹੜੇ ਕਿਹੜੇ ਕੱਪੜੇ ਲੈ ਕੇ ਆਏ ਅੱਜ ਆਪਾਂ?
हाँ तो बारिश।
ਹਾਂਜੀ, ਅੱਜ ਬਾਰਿਸ਼ ਨੇ ਥੋੜਾ ਜਿਹਾ ਖਰਾਬ ਕਰਤਾ ਨਾ, ਮੀਂਹ ਮੀਂਹ ਪੈ ਗਿਆ ਅੱਜ ਇੱਥੇ, ਹੁਣ ਵੀ ਥੋੜਾ ਹਲਕਾ ਹਲਕਾ ਪੈ ਰਿਹਾ।
पचास प्योर कॉटन के हैं, पचास रुपये मीटर है प्योर कॉटन।
ਅੱਛਾ ਜੀ, ਠੀਕ ਹੈ ਜੀ, ਪੰਜਾਹ ਰੁਪਏ ਮੀਟਰ।
हाँ, पचास रुपये मीटर है।
ਠੀਕ ਹੈ, ਠੀਕ ਹੈ।
हाँ जी, ये है
ਕਿਹੜਾ ਕਿਹੜਾ ਕੱਪੜਾ ਇਹ ਦੱਸ ਦਿਓ ਇਹਨਾਂ ਬਾਰੇ।
बड़े रच का भी है, कॉटन है, प्योर कॉटन, सब प्योर कॉटन में है सब।
ਅੱਛਾ ਜੀ, ਠੀਕ
बड़े रच का भी है, छोटे भी रच का भी है। ये ज़्यादातर बड़े रच का है।
ਠੀਕ ਹੈ ਜੀ, ਠੀਕ ਹੈ ਜੀ।
हाँ, ये है, ये सौ सौ रुपये का पीस है, सौ रुपये का एक पीस। इसमें सारे कलर हैं, तीन चार मीटर है सौ रुपये में।
ਅੱਛਾ ਜੀ, ਇਹ ਵੀ ਇਹ ਵੀ ਸੂਟ ਹੈ ਜੀ? ਸੂਟ।
हाँ, सूट है।
ਠੀਕ ਹੈ ਜੀ।
हाँ, ये सारे कलर हैं इसमें, सौ रुपये का। ये दुपट्टे हैं, पचास पचास रुपये के दुपट्टे हैं।
ਹਾਂਜੀ,
ये देखो दुपट्टे हैं, फैंसी दुपट्टे, ढाई ढाई मीटर के दुपट्टे हैं।
ਠੀਕ ਹੈ ਜੀ,
हाँ, ये पचास पचास रुपये पीस हैं ये जई वाले।
ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਇਹ ਪੀਸ ਹੈ, ਇਹ ਇਹਦਾ ਸੂਟ ਬਣਦਾ ਜੀ?
हाँ, ये हाँ सूट बनता है इसका इस तरह से।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ,
हाँ, ये सब दुपट्टे हैं पचास पचास के।
ਠੀਕ ਹੈ ਜੀ, ਠੀਕ। ਹਾਂ, ਮੀਂਹ ਪੈ ਗਿਆ ਇੱਥੇ, ਥੋੜਾ ਜਿਹਾ ਗਿੱਲਾ ਜਿਹਾ ਹੋਇਆ ਹੋਇਆ ਕਿਉਂਕਿ ਇਹ ਕੱਚੇ 'ਚ ਹੁੰਦਾ, ਤੇ ਆ ਬਾਈ ਹੋਣੀ ਸਮਾਨ ਵੀ ਜਿਹੜਾ ਚੱਕਣ ਲੱਗ ਗਏ ਹੁਣ ਵੀ ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਜਿਹੜੀਆਂ ਪਈ ਜਾਂਦੀਆਂ ਨੇ ਉਹ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇਗੀਆਂ ਇਹ ਫਰਾਈਡੇ ਦੇ ਦਿਨ, ਸ਼ੁੱਕਰਵਾਰ ਦੇ ਦਿਨ, ਜਾਮਾ ਮਸਜਿਦ ਦੇ ਕੋਲੇ ਸੈਕਟਰ ਵੀਹ ਦੇ ਵਿੱਚ। ਤੇ ਇੱਥੇ ਹੋਰ ਬਹੁਤ ਸਾਰਾ ਸਮਾਨ ਵੀ ਜਿਹੜਾ ਮਿਲ ਜਾਂਦਾ ਕੱਪੜਿਆਂ ਦੇ ਨਾਲ ਨਾਲ, ਜਿਵੇਂ ਆਹ ਹੋ ਗਿਆ ਘਰਾਂ ਦੀ ਵਰਤੋਂ ਵਾਲਾ ਕੁਝ ਪਲਾਸਟਿਕ ਦਾ ਸਮਾਨ ਹੋ ਗਿਆ ਹਨਾ। ਤੇ ਵੀਹ ਵੀਹ ਰੁਪਏ ਜੀ, ਵੀਹ ਵੀਹ ਰੁਪਏ ਇਹ ਪੰਜਾਹ ਰੁਪਏ ਵਾਲਾ ਗਮਲਾ ਬਾਈ ਆਉਣੀ ਕਹਿੰਦੇ ਵੀਹ ਰੁਪਈਆਂ ਦੇ ਵਿੱਚ ਤੁਹਾਨੂੰ ਸਿਰਫ ਮਿਲ ਜੂ।
ਵਧੀਆ ਵਧੀਆ ਟੋਕਰੀ।
ਅੱਛਾ ਜੀ, ਠੀਕ ਹੈ, ਇਹ ਵੀ ਵੀਹ ਰੁਪਈਆਂ ਦੇ ਵਿੱਚ।
ਇਹ ਦੇਖੋ ਵੱਡੀ ਹੈ, ਸਬਜ਼ੀ ਧੋਣ ਵਾਲੀ, ਪਾਸਤਾ ਪੂਸਤਾ ਵੀਹ ਵੀਹ ਰੁਪਏ ਦੇ।
ਠੀਕ ਹੈ ਜੀ, ਠੀਕ ਹੈ, ਆਹ ਸਾਰਾ ਸਮਾਨ ਵੀਹ ਵੀਹ ਰੁਪਈਆਂ ਦੇ ਵਿੱਚ ਤੋਂ ਮਿਲ ਜੂ।
ਕੰਚਕੋ ਦੇ ਡੱਬੇ ਦਿੰਦੇ ਨਾ, ਇਹ ਆਪਣਾ ਵੀਹ ਰੁਪਏ ਦਾ ਪੈਣਾ ਤੁਹਾਨੂੰ ਨਵਰਾਤੋਂ ਦੇ, ਬਹੁਤ ਵਧੀਆ ਆਈਟਮ ਹੈ।
ਹਾਂਜੀ, ਠੀਕ ਹੈ ਜੀ,
ਨਵਰਾਤੇ ਵਿੱਚ ਵਧੀਆ ਆਈਟਮ।
ਠੀਕ ਹੈ ਜੀ, ਠੀਕ ਹੈ। ਦੇਖੋ ਤੁਸੀਂ ਵੀਹ ਵੀਹ ਰੁਪਈਆਂ ਦੇ ਵਿੱਚ ਤੁਹਾਨੂੰ ਸਾਰਾ ਸਮਾਨ ਇਹ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਦਿਖਾਉਂਦੇ ਆਗੇ ਹਨਾ ਹੋਰ ਸੇਲ ਜਿਹੜੀ ਉਹ ਲੱਗੀ ਹੋਈ ਹੈ। ਬਹੁਤ ਸਾਰੀਆਂ ਦੁਕਾਨਾਂ ਆ ਇੱਥੇ ਲੱਗਦੀਆਂ ਨੇਗੀਆਂ ਸ਼ੁੱਕਰਵਾਰ ਦੇ ਦਿਨ। ਆਹ ਸੂਟ ਤੁਸੀਂ ਦੇਖੋ, ਇੱਥੇ ਸਾਰੇ ਸੂਟ ਜਿਹੜੇ ਲੱਗੇ ਹੋਏ ਨੇਗੇ ਤੇ ਕਢਾਈ ਵਾਲੇ ਸੂਟ, ਬਾਕੀ ਹੋਰ ਬਹੁਤ ਤਰੀਕੇ ਦੇ ਸੂਟ ਇੱਥੋਂ ਜਿਹੜੇ ਉਹ ਮਿਲਦੇ ਨੇਗੇ।
ਹਰੇਕ ਸ਼ੁੱਕਰਵਾਰ ਇਹ ਸੇਲ ਲੱਗਦੀ ਹੈ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਉਹ ਜਿਹੜੀਆਂ ਲੱਗਦੀਆਂ ਨੇਗੀਆਂ ਇਹ ਸੇਲ ਦੇ ਵਿੱਚ। ਤੇ ਅੱਜ ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਸੂਟ ਜਿਹੜੇ ਉਹ ਲੱਗੇ ਹੋਏ ਨੇ ਹਨਾ। ਤੇ ਕੀ ਪ੍ਰਾਈਸ ਆ ਬਾਈ ਸੂਟਾਂ ਦਾ?
ये चार सौ का है जी पाँच सूट।
ਅੱਛਾ, ਚਾਰ ਸੌ ਦਾ ਪੰਜ ਮੀਟਰ।
हाँ जी, पाँच मीटर।
ਠੀਕ ਹੈ। ਕਿਹੜਾ ਕਿਹੜਾ ਕੱਪੜਾ ਤੁਹਾਡੇ ਕੋਲ?
ये इसमें मसलिन है, कॉटन है, नेचुरल क्रेप है।
ਅੱਛਾ ਅੱਛਾ, ਠੀਕ ਹੈ। ਤੇ ਐਵੇਂ ਦੇ ਕੱਪੜੇ ਤੁਹਾਨੂੰ ਸਾਰੇ ਇੱਥੋਂ ਜਿਹੜੇ ਉਹ ਮਿਲ ਜਾਣਗੇ, ਜਿਵੇਂ ਬਾਈ ਹੁਣੀਆਂ ਨੇ ਡਿਸਪਲੇ ਜਿਹੜੇ ਕੀਤੇ ਹੋਏ ਨੇਗੇ। ਅੱਗੇ ਚੱਲਦੇ ਆਂਗੇ, ਅੱਗਿਓਂ ਤੁਹਾਨੂੰ ਕੁਛ ਆਪਾਂ ਹੋਰ ਦਿਖਾਵਾਂਗੇ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ, ਜਿਵੇਂ ਬਾਈ ਹੁਣੀਆਂ ਨੇ ਇੱਥੇ ਲਾਈ ਹੋਈ ਆਪਦੀ ਦੁਕਾਨ। ਇੱਧਰ ਕੁਛ ਹੋਰ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹਨਾਂ ਨੇ ਵੀ ਸਾਰੇ ਆਪਦੇ ਸੂਟ ਜਿਹੜੇ ਇੱਥੇ ਲਾਏ ਹੋਏ ਨੇ, ਡਿਸਪਲੇ ਜਿਹੜੇ ਕੀਤੇ ਹੋਏ ਨੇ। ਤੇ ਕੱਪੜਾ ਇੱਥੇ ਤੁਹਾਨੂੰ ਬਹੁਤ ਸਸਤੇ ਰੇਟਾਂ 'ਤੇ ਜਿਹੜਾ ਉਹ ਮਿਲ ਜਾਂਦਾ। ਤੇ ਕਢਾਈ ਵਾਲੇ ਸੂਟ ਹੋ ਗਏ ਜਿਵੇਂ ਹੈ ਨਾ, ਬਹੁਤ ਡਿਫਰੈਂਟ ਡਿਫਰੈਂਟ ਕਲਰ, ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਉਹ ਮਿਲ ਜਾਂਦੇ ਨੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ?
डेढ़ सौ रुपये मीटर है चिकन ये।
ਅੱਛਾ, ਕਿਹੜਾ ਕਿਹੜਾ ਕੱਪੜਾ ਤੁਹਾਡੇ ਕੋਲ?
हमारे पास सारे कपड़े मिल जाएंगे हर तरह का।
ਅੱਛਾ ਜੀ, ਡੇਢ ਸੌ ਤੋਂ ਸਟਾਰਟਿੰਗ ਹੈ।
सिल नहीं, स्टार्टिंग अस्सी रुपये मीटर से है हमारे पास।
ਅੱਛਾ ਅੱਛਾ, ਅੱਸੀ ਰੁਪਏ ਮੀਟਰ ਤੋਂ।
जी।
ਬਾਈ ਹੁਣੀ ਕਹਿੰਦੇ ਅੱਸੀ ਰੁਪਏ ਮੀਟਰ ਤੋਂ ਸਾਡੇ ਕੋਲ ਸਟਾਰਟਿੰਗ ਹੈ। ਤੇ ਐਵੇਂ ਹਰੇਕ ਹਫਤੇ ਵੱਡੀਆਂ ਵੱਡੀਆਂ ਦੁਕਾਨਾਂ ਇਸ ਸੇਲ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਕੁਆਂਟਿਟੀ ਇੱਥੇ ਸੂਟਾਂ ਦੀ ਹੈ ਨਾ, ਬਹੁਤ ਸਾਰੀ ਕਲੈਕਸ਼ਨ ਹੈ। ਇੱਧਰ ਜਿਵੇਂ ਕੁਛ ਆਹ ਚਿਕਨ ਦੇ ਇਹ ਸੂਟ ਆ ਗਏ ਜਿਹੜੇ, ਤੇ ਇਸੇ ਤਰ੍ਹਾਂ ਬਹੁਤ ਸਾਰੇ ਸੂਟ ਇਹ ਦੁਕਾਨਾਂ 'ਤੇ ਤੁਹਾਨੂੰ ਮਿਲ ਜਾਣਗੇ। ਤੇ ਨਾਲ ਇੱਥੇ ਜਿਵੇਂ ਕੁਛ ਆਹ ਕੁੜਤਾ ਪਜਾਮੇ ਹੋ ਗਏ ਹੈ ਨਾ, ਤੇ ਇਹ ਕੁੜਤੇ ਪਜਾਮੇ ਵੀ ਤੁਹਾਨੂੰ ਜਿਹੜੇ ਮਿਲ ਜਾਣਗੇ ਬਹੁਤ ਸਹੀ ਰੇਟਾਂ 'ਤੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ। ਤੇ ਅੱਗੇ ਹੋਰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਜਿਵੇਂ ਸੂਟਾਂ ਵਾਲੀਆਂ ਆ ਗਈਆਂ, ਕੁੜਤੇ ਪਜਾਮੇ ਵਾਲੀਆਂ ਆ ਗਈਆਂ। ਤੇ ਇੱਧਰ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸੂਟ ਜਿਹੜੇ ਉਹ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ, ਜਿਵੇਂ ਚਿਕਨ ਵਾਲੇ ਸੂਟ ਹੋ ਗਏ, ਕੁਛ ਆਹ ਕੁੜਤੇ ਪਜਾਮੇ ਹੋ ਗਏ, ਇਹ ਸਾਰੇ ਆਪਾਂ ਤੁਹਾਨੂੰ ਜਿਹੜੇ ਦਿਖਾਵਾਂਗੇ। ਤੇ ਇੱਧਰ ਵੀ ਬਹੁਤ ਸਾਰੇ ਸੂਟ ਜਿਹੜੇ ਉਹ ਲਾਏ ਹੋਏ ਨੇਗੇ, ਚਿਕਨ ਵਾਲੇ ਸੂਟ, ਹੋਰ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਇਹ ਸੇਲ ਦੇ ਵਿੱਚੋਂ ਜਿਹੜੇ ਉਹ ਮਿਲ ਜਾਣਗੇ। ਆ ਤੁਸੀਂ ਪਸੰਦ ਕਰਕੇ ਜਿਹੜੇ ਆ ਕੇ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਐਵੇਂ ਹੀ ਹਰੇਕ ਸ਼ੁੱਕਰਵਾਰ ਬਹੁਤ ਇਹ ਭਾਰੀ ਸੇਲ ਜਿਹੜੀ ਲੱਗਦੀ ਹੈ, ਬਹੁਤ ਵੱਡੀ ਸੇਲ ਜਿਹੜੀ ਉਹ ਲੱਗਦੀ ਹੈ। ਕੁੜਤੇ ਪਜਾਮੇ ਜਿਵੇਂ ਹੋ ਗਿਆ, ਬਾਈ ਹੁਣੀ ਇੱਥੇ ਕੁੜਤੇ ਪਜਾਮੇ ਜਿਹੜੇ ਇਹ ਦਿਖਾ ਰਹੇ ਨੇ ਨਾ, ਕੁੜਤੇ ਪਜਾਮੇ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਤੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੈ ਨਾ, ਤੇ ਇੱਥੇ ਜਿਵੇਂ ਆ ਕੁਛ ਕੁੜਤੇ ਪਜਾਮੇ ਦਿਖਾ ਰਹੇ ਨੇ ਬਾਈ ਹੁਣੀ। ਤੇ ਇਸੇ ਤਰ੍ਹਾਂ ਬਹੁਤ ਸਾਰਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਉਹ ਮਿਲ ਜੂ ਸੇਲ ਦੇ ਵਿੱਚੋਂ। ਫਰਾਈਡੇ ਨੂੰ ਜਿਹੜੀ ਇਹ ਸਾਰੀ ਉਹ ਸੇਲ ਜਿਹੜੀ ਲੱਗਦੀ ਹੈ।
लो सर, अपना शुक्र बाजार आइटम है कुछ और हट के आ गई हैं।
ਅੱਛਾ ਜੀ,
ऑफ सीजन में रेट भी कम हो गया, जिस तरह के रेट कम कर दिया तो आइटम है बीस बीस दस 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 रुपये मीटर, बीस बीस रुपये मीटर, तीस तीस रुपये मीटर तक कम हो गया रेट।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
सूट पर पाँच मीटर कपड़ा जो छः सौ था पाँच हो गया, पाँच सौ हो गया।
ਹਾਂਜੀ,
जो साढ़े छः सौ था वो साढ़े पाँच सौ और साढ़े चार सौ तक भी कर दिया।
ਠੀਕ ਹੈ ਜੀ।
जो साढ़े पाँच सौ वाले पर सौ रुपये लेस करके आगे बताता हूँ आपको।
ਅੱਛਾ ਜੀ,
इस तरह ये सब एम्ब्रॉयडरी आइटम है, प्लाजो बनाओ, शर्टा बनाओ, पूरा सूट बनाओ, रेट मुनासिब, अपने एक सौ साठ रुपये मीटर।
ਠੀਕ ਹੈ ਜੀ। ਹਾਂਜੀ।
इसमें आइटम है कुछ ये भी एक सौ साठ वाली, एक ये एक सौ साठ वाली, इसमें कलर मिल जाने और भी।
ਅੱਛਾ ਜੀ। ਹਾਂਜੀ।
अच्छी तरह ये आजकल चल रहा है कट वर्क हकूबा, ढाई सौ मीटर।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
अच्छा, इसमें आइटम आ गई अपनी गोल्डन बॉर्डर,
ਹਾਂਜੀ।
सीक्वेंस, सितारा लगे हुआ, इसमें मिल जाएंगे आप लोग।
ਹਾਂਜੀ।
शर्टा बनाओ, प्लाजो बनाओ, सूट बनाओ, पूरा मैचिंग बनाओ, या इस तरह से इसकी अलग से आइटम कट वर्क आ रही है कोरे के ऊपर।
ਠੀਕ ਹੈ ਜੀ।
ये वाइट के ऊपर भी है, फुल चिकन भी है, कलर भी है, वाइट भी है, हैवी डिज़ाइन भी है कुछ, तीन सौ चार सौ पाँच सौ मीटर तक भी है।
ਹਾਂਜੀ। ਹਾਂਜੀ।
आइटमें सारी मिल जानी, रेट पहले से घट गया। ये अपना हो गया सर साढ़े छः सौ वाला, सौ रुपये सीधे लेस हो गया, साढ़े पाँच सौ।
ਅੱਛਾ ਜੀ।
एक लाइन, दो लाइन, तीन लाइनों में आपने साढ़े पाँच सौ कर दिया।
ਹਾਂਜੀ।
छः सौ वाला पाँच सौ कर दिया सर, पाँच सौ वाला चार सौ कर दिया।
ਅੱਛਾ, ਇਹ ਮੌਸਮ ਚੇਂਜ ਕਰਕੇ ਹੋ ਗਿਆ।
हाँ जी, मौसम चेंज करके रेट घटा दीजिए, सौ सौ डेढ़ डेढ़ सौ रुपये। ये कॉटन है सारी रूबी कंपनी की, बहुत ही बढ़िया क्वालिटी, एक नंबर की।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਹਾਂਜੀ।
रेट अपना बहुत ही मुनासिब, सौ रुपये मीटर, नब्बे रुपये मीटर, सौ रुपये मीटर।
ਠੀਕ ਹੈ ਜੀ। ਹਾਂਜੀ।
और इस तरह भी ये चीज़ें भी है, वही रेट, पाँच सौ का सूट, साढ़े चार सौ सूट पाँच मीटर, चार सौ पाँच मीटर।
ਹਾਂਜੀ।
ये कुछ सीक्वेंस है अपने कुर्ते, जेंट्स कुर्ते, पार्टी वियर आजकल जो चल रहे हैं वही चीज़ें, वाइट पजामा और ये कुर्ते चल रहे हैं, ये भी चीज़ें मिल जाएंगी।
ਅੱਛਾ ਜੀ। ਠੀਕ ਹੈ ਜੀ। ਹਾਂਜੀ।
और इधर भी पड़े हैं कुछ आइटम।
ਹਾਂਜੀ।
जो सतारह सौ वाला सूट है वही चीज़ सेम ये चीज़ है, लेकिन इसमें क्या है, दुपट्टा नहीं है, बस इस करके ये दे रहे, पहले बारह सौ था, हुण दे रहे हज़ार रुपये में सूट बिना दुपट्टे के।
ਅੱਛਾ ਜੀ। ਠੀਕ ਹੈ ਜੀ।
कलर बहुत सारे पड़े हैं, सिर्फ आओ, रेट फ़ायदा है, मौके का फ़ायदा उठाओ।
ਹਾਂਜੀ। ਹੂੰ ਹੂੰ ਹੂੰ।
पैंटा कमीज़ें मिल जाएंगी, वाइट दुपट्टे मिल जाएंगे, फैंसी कट वर्क दुपट्टे मिल जाएंगे, चिकन के दुपट्टे मिल जाएंगे आपका, और उसके दुपट्टे मिल जाएंगे, कोटा डोरिया मिल जाएगा, मलमल दुपट्टे मिल जाएंगे, ये चीज़ें मिल जाएंगी।
ਹਾਂਜੀ। ਹਾਂਜੀ।
लेस लगी हुई कॉटन, बहुत प्यारे दुपट्टे हैं मलमल के।
ਹਾਂਜੀ। ਠੀਕ ਹੈ ਜੀ।
और जी ऑर्गेन्जा के दुपट्टे मिल जाएंगे।
ਅੱਛਾ ਜੀ।
ये कुर्ते पजामे सर, ये सारे कुर्ते ही कुर्ते हैं, ये नीचे तक डिज़ाइनर कुर्ते सब।
ਠੀਕ ਹੈ ਜੀ।
ये प्लेन कुर्ते पजामे हैं, मलमल के, कॉटन के, कैमरिक के, ये डोबी है, चेक है, लाइनिंग है सीधी, ये सारे तरह के आइटम मिल जाएंगे कुर्ते पजामे।
ਹਾਂਜੀ। ਹਾਂਜੀ। ਠੀਕ ਹੈ ਜੀ।
ठीक है सर। बाकी गर्म आइटम ही शुरू हो गई, ये कुर्ते पजामे गर्म आने शुरू हो गए, एक नंबर क्वालिटी, कोई बुड़निया नहीं, सिलिंग नहीं होना, प्रेस की ज़्यादा लोड नहीं इसमें, चलने में पाँच चार साल बिगड़ता कुछ नहीं।
ਅੱਛਾ ਜੀ। ਅੱਛਾ ਜੀ। ਹਾਂਜੀ।
इस टाइम से दे रहे सिर्फ सौ रुपये मीटर, आगे रेट बढ़ के हो जाएगा एक सौ चालीस पैंतीस, और सौ रुपये मीटर मिल जाए, हाँ मिल जाएगा, मिल जाएगा।
ਠੀਕ ਹੈ ਜੀ। ਠੀਕ ਹੈ ਜੀ। ਸਟਾਰਟਿੰਗ ਕਰਕੇ ਆ, ਹਾਂਜੀ। ਸਹੀ।
ठीक है सर, आइए मौके का फ़ायदा उठाइए।
ਹਾਂਜੀ।
आज बारिश है, आपको बहुत सारी वैरायटी नहीं दिखाई, कम वैरायटी दिखाई है।
ਹਾਂਜੀ ਹਾਂਜੀ। ਹਾਂਜੀ।
आप जिस दिन अगली बार आओगे और आइटम भी दिखाओगे।
ਹਾਂਜੀ।
हाँ जी, ठीक है जी, ओके सर, आइए, thank you.
ਠੀਕ ਹੈ ਜੀ।
ਹਾਂਜੀ, ਛੇ ਮੀਟਰ ਕਰ ਦਿਓ। ਆਹ ਕੁੜਤਾ ਪਜਾਮਾ ਆਪਾਂ ਵੀ ਲੈ ਕੇ ਗਏ ਅੱਜ ਇੱਕ, ਆਹ ਸਿਆਲਾਂ ਵਾਲਾ ਜਿਹੜਾ ਕੱਪੜਾ ਆਇਆ ਹਨਾ, ਇਹ ਆਪਾਂ ਲੈਤਾ ਅੰਕਲ ਹੋਣੀਆਂ ਤੋਂ, ਤੇ ਆਹ ਗ੍ਰੇ ਕਲਰ ਦਾ। ਤੇ ਬਾਕੀ ਹੋਰ ਵੀ ਬਹੁਤ ਸਾਰੇ ਕਲਰ ਨੇ ਜਿਵੇਂ ਆਪਾਂ ਦਿਖਾਈ ਨੇ ਤੁਹਾਨੂੰ, ਆਪਾਂ ਥੋੜ੍ਹਾ ਡਾਰਕ ਜਾਂ ਗ੍ਰੇ ਆ ਇਹ ਲਿਆ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਕੁਛ ਹੋਰ ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰ ਵੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਇੱਥੇ ਵੀ ਬਹੁਤ ਸਾਰੇ ਸੂਟ ਜਿਹੜੇ ਉਹ ਹੈਗੇ ਨੇਗੇ, ਉਹ ਲਾਏ ਹੋਏ ਨੇਗੇ। ਤੇ ਇਸੇ ਤਰ੍ਹਾਂ ਇਹ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਬਹੁਤ ਵੱਡੀ ਜਿਹੜੀ ਉਹ ਸੇਲ ਹੁੰਦੀ ਹੈਗੀ ਇਹ। ਤੇ ਅੱਗੇ ਆਪਾਂ ਕੁਛ ਹੋਰ ਦੁਕਾਨਾਂ ਜਿਹੜੀਆਂ ਉਹ ਜਾ ਕੇ ਦੇਖਦੇ ਆਂਗੇ। ਤੇ ਅੱਜ ਥੋੜ੍ਹਾ ਜਿਹਾ ਇੱਥੇ ਮੀਂਹ ਨੇ ਕੰਮ ਖਰਾਬ ਕਰਤਾ, ਤਾਂ ਕਰਕੇ ਥੋੜ੍ਹੀਆਂ ਦੁਕਾਨਾਂ ਉਹ ਘੱਟ ਲੱਗੀਆਂ ਨੇ। ਤੇ ਇੱਧਰ ਕੁਛ ਹੋਰ ਰੈਡੀਮੇਡ ਕੱਪੜੇ ਆ ਗਏ ਜਿਵੇਂ, ਇਹ ਦੁਕਾਨਾਂ ਵੀ ਇੱਥੇ ਜਿਹੜੀਆਂ ਤੁਹਾਨੂੰ ਉਹ ਮਿਲ ਜਾਣਗੀਆਂ, ਜਿਵੇਂ ਆਹ ਪੈਂਟਾਂ ਹੋ ਗਈਆਂ, ਲੋਅਰਾਂ ਹੋ ਗਈਆਂ ਹੈ ਨਾ, ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਉਹ ਮਿਲ ਜਾਣਗੀਆਂ। ਤੇ ਆਹ ਸਾਈਡ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਹੁੰਦੀਆਂ ਨੇ, ਜਿਵੇਂ ਬਿਸਕਟ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਤੇ ਇੱਥੇ ਉਹ ਦੁਕਾਨਾਂ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਇੱਧਰ ਜਿਵੇਂ ਆਹ ਇਤਰ ਆ ਗਏ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਸਕਦੇ ਹੋ। ਇਤਰ ਨੇ ਬਾਈ ਤੁਹਾਡੇ ਕੋਲ?
हाँ जी सर।
ਇਹ ਕਿੰਨੇ ਤੋਂ ਸਟਾਰਟ ਹੈ ਪ੍ਰਾਈਸ ਇਹਦਾ?
ਪੰਜਾਹ रुपए से सर।
ਅੱਛਾ, ਪੰਜਾਹ ਰੁਪਈਆਂ ਤੋਂ। ਕਿਹੜਾ ਪੰਜਾਹ ਵਾਲਾ ਬਾਈ?
जी जी सर। ਪੰਜਾਹ वाले जैसे कि आ वाली आ जाती है, तो इसमें आपको फ्रेगनेंसेस मिल जाएगी सारी।
ਅੱਛਾ ਅੱਛਾ, ਹਾਂਜੀ
तो ਜਿਹੜਾ आपको पसंद आएगा उसमें क्वांटिटी के हिसाब से, जैसे ये साढ़े तीन एम एल की शीशी है, छः एम एल की शीशी है, अलग अलग रेट का पड़ जाएगा आपको ये।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਇਤਰ ਵੀ ਤੁਹਾਨੂੰ ਜਿਹੜੇ ਇੱਥੋਂ ਉਹ ਮਿਲ ਜਾਣਗੇ, ਜਿਵੇਂ ਬਾਈ ਹੋਣੀਆਂ ਨੇ ਇੱਥੇ ਆਹ ਆਪਦੀ ਜਿਹੜੀ ਸਟਾਲ ਜਿਹੜੀ ਉਹ ਲਾਈ ਹੋਈ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਫਰਾਈਡੇ ਸੇਲ, ਤੇ ਇਹ ਸੇਲ ਦਾ ਜਿਹੜਾ ਐਡਰੈਸ ਹੈ, ਬਹੁਤ ਕਮੈਂਟ ਆਉਂਦੇ ਹੁੰਦੇ ਨੇ ਆਪਾਂ ਨੂੰ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਉਹ ਹੈਗਾ ਸੈਕਟਰ ਵੀਹ ਜਾਮਾ ਮਸਜਿਦ ਦੇ ਨੇੜੇ। ਤੇ ਨਾਲ ਇਹ ਜਿਹੜਾ ਇਹ ਗਰਾਊਂਡ ਹੈ ਜਿਹਦੇ 'ਚ ਸੇਲ ਲੱਗਦੀ ਹੈ, ਇੱਥੇ ਜਾਮਾ ਮਸਜਿਦ ਹੈ, ਤੇ ਜਾਮਾ ਮਸਜਿਦ ਤੁਸੀਂ ਗੂਗਲ ਮੈਪ ਤੇ ਭਰ ਕੇ ਉਹ ਆ ਸਕਦੇ ਹੋ। ਹਰੇਕ ਫਰਾਈਡੇ ਨੂੰ ਇਹ ਸੇਲ ਲੱਗਦੀ ਹੈ। ਇਸ ਵਾਰ ਥੋੜ੍ਹਾ ਜਿਹਾ ਮੀਂਹ ਪੈ ਗਿਆ, ਉਹਦੇ ਕਰਕੇ ਜਿਵੇਂ ਦੁਕਾਨਾਂ ਘੱਟ ਜਗ੍ਹਾ ਦੇ ਵਿੱਚ ਲੱਗੀਆਂ ਨੇ, ਕਿਉਂਕਿ ਜਿਵੇਂ ਪਾਣੀ ਖੜ੍ਹ ਗਿਆ ਹਨਾ, ਉਸ ਕਰਕੇ ਵੀਡੀਓ ਵੀ ਥੋੜ੍ਹੀ ਜਿਹੀ ਅੱਜ ਮਤਲਬ ਛੋਟੀ ਓ ਬਣੀ ਹੈ, ਮੇਰੇ ਖਿਆਲ 'ਚ ਬਾਰਾਂ ਤੇਰਾਂ ਕੁ ਮਿੰਟ ਦੀ ਓ ਬਣੀ ਹੋਊ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।